ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਹੈਪੀ ਸੰਡੇ ਸਾਰਿਆਂ ਨੂੰ। ਪਹਿਲਾਂ ਤਾਂ ਅੱਜ ਸੰਡੇ ਆ, ਜੁਝਾਰ ਸਿੰਘ ਘਰੇ। ਬੋਲ ਦੋ ਹੈਲੋ ਹਾਈ ਹੈਲੋ।
ਹੈਲੋ।
ਇਹਨੇ ਤਾਂ ਮੈਨੂੰ ਇਹ ਬੋਲਣਾ ਹੈਲੋ ਹੈਲੋ ਹੈਲੋ।
ਅੱਜ ਮੰਮੀ ਦਾ ਲਹੂ ਪੀਣਾ।
ਅੱਜ ਮੇਰਾ ਲਹੂ ਪੀਣਾ ਇਹਨੇ, ਪੁਣ ਪੁਣਨੀਆਂ ਦੇ ਵਿੱਚ ਦੀ ਕੱਢ ਕੱਢ ਕੇ ਪੁਣ ਪੁਣ ਕੇ ਨੇ ਮੇਰਾ ਲਹੂ ਪੀਣਾ।
ਪੁੰਨ ਨਹੀਂ ਅੱਜ ਪਾਵਾ।
ਸਵੇਰੇ ਉੱਠਿਆ, ਖੋਆ ਖਾ ਲਿਆ, ਦੁੱਧ ਨਹੀਂ ਪੀਤਾ। ਹੁਣੇ ਕਹਿੰਦਾ ਮੈਨੂੰ ਭੁੱਖ ਲੱਗੀ ਹੋਈ ਆ। ਮੇਰਾ ਹਾਲੇ ਟੋਟਲ ਕੰਮ ਰਹਿੰਦਾ ਹੀ ਆ। ਸੰਡੇ ਨੂੰ ਵੈਸੇ ਵੀ ਆਪਾਂ ਸਲੋ ਹੁੰਨੇ ਆ। ਤੇ ਇਹ ਕਹਿੰਦਾ ਮੈਂ ਰੋਟੀ ਖਾਣੀ ਆ, ਉਹ ਵੀ ਮੇਥਿਆਂ ਵਾਲੀ। ਮੈਂ ਕਿਹਾ ਵੀ ਜਿਹੜੀ ਚੀਜ਼ ਬਣੀ ਪਈ ਆ ਉਹ ਤੇ ਖਾਣੀ ਨਹੀਂ, ਜਿਹੜੀ ਬਣਨ 'ਚ ਹਾਲੇ ਅੱਧਾ ਘੰਟਾ ਲੱਗੂ, ਉਹਨੂੰ ਅੱਧੇ ਘੰਟੇ ਦਾ ਪ੍ਰੋਸੈਸ ਲੱਗੂਗਾ ਲੱਗੂਗਾ।
ਨਹੀਂ ਲੱਗਦਾ।
ਮੈਂ ਆਟਾ ਗੁੰਨੂ, ਤੂੰ ਟਾਈਮ ਦੇਖ ਲੈ, ਦਸ ਵਜੇ ਤੋਂ ਪਹਿਲਾਂ ਤਾਂ ਰੋਟੀ ਨਹੀਂ ਮਿਲਦੀ, ਸਵਾ ਨੌ ਹੋ ਗਏ।
ਪੱਕਾ ਵਾਲਾ ਲਓ। ਕੋਈ ਨਾ, ਬਾਰਾਂ ਵਜੇ ਤੱਕ ਕਰ ਲਓ।
ਨਾ ਹੁਣ ਤਾਂ ਚੱਲ, ਹੁਣ ਹੁਣ ਤਾਂ ਮੈਂ ਕੰਮ ਛੱਡ ਕੇ ਵੀ ਚੱਲ ਦਸ ਹੀ ਮਿੰਟ ਇਹਨੂੰ ਚਲੋ ਬਣਾ ਕੇ ਦੇ ਦੂੰ ਕਾਹਲੀ ਕਾਹਲੀ ਕਰਕੇ, ਵੀ ਜਦੋਂ ਬੱਚੇ ਨੇ ਕਹੇ ਨਾ ਮੈਨੂੰ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਦੁੱਧ ਹੀ ਨਹੀਂ ਪੀਤਾ, ਵੀ ਇਹ ਛੁੱਟੀ ਵਾਲੇ ਦਿਨ ਦੁੱਧ ਨਹੀਂ ਪੀਂਦਾ। ਮੈਨੂੰ ਯਾਦ ਕਰਾ ਦਿਓ ਕਮੈਂਟ ਕਰਕੇ ਵੀ ਆਹ ਵਾਲਾ ਵਲੌਗ ਆਪਾਂ ਮੈਡਮ ਨੂੰ ਇਹਦੀ ਨੂੰ ਸੈਂਡ ਕਰਨਾ ਹੈ, ਠੀਕ ਆ। ਵੈਸੇ ਤਾਂ ਇਹਦੇ ਫਰੈਂਡ ਦੇਖਦੇ ਨੇ, ਇਹਦੇ ਜਿੰਨੇ ਵੀ ਫਰੈਂਡ ਦੇਖਦੇ ਨੇ, ਸੋਨੀਆ ਸੂਦ ਮੈਡਮ ਨੂੰ ਦੱਸ ਦਿਓ ਬਈ, ਸੋਨੀਆ ਸੂਦ ਮੈਡਮ ਨੂੰ ਦੱਸ ਦਿਓ ਵੀ ਜੁਝਾਰ ਛੁੱਟੀ ਵਾਲੇ ਦਿਨ ਦੁੱਧ ਨਹੀਂ ਪੀਂਦਾ, ਸਿਰਫ ਉੱਠ ਕੇ ਖੋਆ ਖਾ ਲੂ। ਖੋਆ ਖਾਣ ਤੋਂ ਬਾਅਦ ਉਸ ਤੋਂ ਬਾਅਦ ਚਾਹੇ ਮੈਂ ਦਸ ਵਜੇ ਰੋਟੀ ਬਣਾਵਾਂ, ਚਾਹੇ ਅੱਠ ਵਜੇ ਬਣਾਵਾਂ, ਇਹਨੇ ਰੋਟੀ ਉਹ ਖਾਣੀ ਆ, ਠੀਕ।
ਮੈਂ ਫਰੈਂਡ ਨਹੀਂ ਦੱਸਦੇ, ਉਹ ਮੇਰੇ ਵੱਲ ਹੀ ਨੇ।
ਆਹੋ, ਉਹ ਤੇਰੇ ਸ਼ਾਗਿਰਦ ਨੇ ਤਾਂ ਨਹੀਂ ਦੱਸਦੇਗੇ। ਤੇ ਚਲੋ ਜੀ, ਹੁਣ ਮੈਂ ਆਟਾ ਗੁੰਨ ਲਵਾਂ ਹਨਾ, ਤਿਆਰੀ ਕਰਨ ਲੱਗੀ ਆ। ਤੇ ਵੀਡੀਓ ਤੇ ਪਹਿਲੀ ਵਾਰੀ ਆਇਆ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਓ, ਕਿਉਂਕਿ ਤੁਹਾਨੂੰ ਨੋਟੀਫਿਕੇਸ਼ਨ ਨਹੀਂ ਮਿਲਣਾਗਾ ਜੇ ਤੁਸੀਂ ਬੈਲ ਦਾ ਬਟਨ ਨਾ ਦਬਾਇਆ, ਠੀਕ ਆ ਜੀ।
ਟੱਲੀ ਨਾ ਵਧਾਈ।
ਟੱਲੀ ਟੱਲੀ ਘੰਟੀ ਮਾਰ ਦਿਓ ਘੰਟੀ, ਠੀਕ ਆ ਜੀ, ਫੜ ਕੇ ਘੰਟੀ ਹਿਲਾ ਦਿਓ। ਤੇ ਵੀਡੀਓ ਵਧੀਆ ਲੱਗੀ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਆ ਜੀ। ਚਲੋ ਜੀ, ਆਜੋ ਹੁਣ ਕਿਚਨ ਦੇ ਵਿੱਚ। ਕਿਚਨ ਦੀ ਹਾਲਤ ਦੇਖਣ ਵਾਲੀ ਆ, ਕਿਉਂਕਿ ਸਵੇਰੇ ਸਵੇਰੇ ਇਹੀ ਕੁਛ ਹੁੰਦਾ ਸਾਰਿਆਂ ਦੇ। ਇਹਦੇ ਵਿੱਚ ਮੈਂ ਪਾਣੀ ਗਰਮ ਕਰਕੇ ਰੱਖਿਆ, ਮੈਂ ਮੱਖਣ ਬਣਾਉਣਾ। ਤੇ ਇਹਦੇ ਵਿੱਚ ਆਪਾਂ ਨੇ ਮੇਥੇ ਆ ਜਿਹੜੇ ਗ੍ਰਾਈਂਡ ਕਰ ਲਏ, ਮੇਥੇ ਗ੍ਰਾਈਂਡ ਕਰ ਲਏ। ਤੇ ਮੱਕੀ ਦਾ ਆਟਾ ਮੈਂ ਲੈ ਆਈ, ਨੂਣਦਾਨੀ ਕੋਲ ਰੱਖ ਲਈ। ਤੇ ਆਹ ਜੱਗ ਦੇ ਵਿੱਚ ਚਾਹ ਤੇ ਆਹ ਜੱਗ ਦੇ ਵਿੱਚ ਦੁੱਧ ਉੱਦਾਂ ਹੀ ਪਿਆ। ਚਾਹ ਅਸੀਂ ਪੀ ਪੀ ਕੇ ਖਤਮ ਕਰਤੀ, ਇੰਨੀ ਕੁ ਰਹਿ ਗਈ। ਮੇਰਾ ਚਾਹ ਪੀਣ ਦਾ ਮਨ ਹੈਗਾ ਸੀ, ਬਟ ਮੈਂ ਹੁਣ ਪੀਤੀ ਨੀ ਗੀ। ਆਹ ਜੀਰੇ ਦਾ ਪੈਕਟ ਕਿੰਨੇ ਦਿਨ ਹੋ ਗਏ ਇੱਥੇ ਪਏ ਨੂੰ, ਖੋਲਣ ਵਾਲਾ, ਡੱਬੀ 'ਚ ਪਾਉਣ ਵਾਲਾ। ਹੁਣ ਇਹਨੂੰ ਆਪਾਂ ਇਹਦੇ ਉੱਤੇ ਰੱਖ ਦਿੰਦੇ ਹਾਂ।
ਹਾਂ, ਫਿਰ ਮੈਂ ਰਾਤ ਪਾ ਲਿਆ ਸੀ,
ਉਹਨਾਂ ਉਹਨਾਂ ਉਹਦੀ ਜਗ੍ਹਾ ਹੋਰ ਕਿਤੇ ਜਾਈ।
ਹੁਣ ਉਹਦੀ ਸਪੇਸ ਚੇਂਜ ਕਰਤੀ।
ਹਾਂ।
ਤੇ ਭਾਂਡੇ ਬਾਅਦ ਚ ਧੋਵਾਂਗੇ, ਨਹੀਂ ਤਾਂ ਮੈਂ ਪਹਿਲਾਂ ਸਾਰੇ ਭਾਂਡੇ ਭੁੰਡੇ ਧੋਣੇ ਸੀ। ਜੇ ਯਾਰ ਨੇ ਹੁਣ ਦੁੱਧ ਨਹੀਂ ਪੀਤਾ ਗਾ। ਤੇ ਆਪਾਂ ਸਭ ਤੋਂ ਪਹਿਲਾਂ ਪਾ ਲਈਏ ਲੂਣ ਸਵਾਦ ਅਨੁਸਾਰ।
ਸਾਡੇ ਕਿਤੋਂ ਥੋੜੇ ਜਿਹੇ ਨੇ।
ਭਾਂਡੇ ਹੈਗੇ ਤਾਂ ਥੋੜੇ ਖਿਲਰੇ ਪਏ ਆ, ਜ਼ਿਆਦਾ ਵੀ ਨਹੀਂ, ਆਹੀ ਇਹਦੇ ਕਰਕੇ ਲੱਗਦਾ ਮੇਥੇ ਮੁੱਥੀਆਂ ਕਰਕੇ।
ਇਹ ਦੇਖ, ਦੋ ਪਾਟੇ ਨੇ ਇੱਥੇ
ਬਸ ਇੱਕ ਦੋ ਚੀਜ਼ਾਂ ਪਈਆਂ ਹੋਣ, ਖਲਾਰਾ ਲੱਗਣ ਲੱਗ ਜਾਂਦਾ ਬਹੁਤ ਜ਼ਿਆਦਾ।
ਸਾਡੇ ਘਰੇ, ਦੋ ਪਾਟੇ ਨੇ।
ਦੋ ਭਾਂਡੇ ਸਾਡੇ ਰਾਤ ਮੈਂ ਸਾਰੇ ਚਿਣਤੇ ਸੀ। ਕੀ ਕੀ ਪਾ ਲਿਆ ਆਪਾਂ ਨੇ?
ਇਹ ਨੂਨ ਔਰ ਇਹ
ਜਵੈਣ ਪਾ ਲਾ, ਹਲਦੀ ਰਹਿਣ ਦਿੰਦੇ, ਲੈ ਸੱਟ ਤਾਂ ਥੱਲੇ।
ਚਮਚਾ ਦੇਖੋ।
ਉਹ ਕਹਿੰਦਾ ਅੱਜ ਮੈਂ ਵੀ ਨਹਾਉਣਾ, ਸੰਡੇ ਆ। ਤੇ ਇਹਦੇ ਵਿੱਚ ਆਪਾਂ ਨੇ ਮੇਥੇ, ਧਨੀਆ, ਮੇਥੀ, ਬਾਥੂ, ਦੋ ਹਰੀਆਂ ਮਿਰਚਾਂ।
ਪਾਤੂ ਕਿੱਦਾਂ
ਬਾਥੂ ਸਾਰਿਆਂ ਦਾ ਬਾਪੂ ਹੁੰਦਾ।
ਪਾਤੂ?
ਮੇਰੀ ਕੋਟੀ ਦਾ ਇੱਕ ਬਟਨ ਟੁੱਟ ਗਿਆ, ਆਟਾ ਲੱਗੀ ਜਾਂਦਾ। ਚਲੋ ਕੋਈ ਗੱਲ ਨਹੀਂ, ਆ ਪਤਾ ਕੀ ਆ, ਇਹਨਾਂ ਦਾ ਢਿੱਡ ਭਰਨਾ ਚਾਹੀਦਾ। ਕਦੇ ਕਦੇ ਤਾਂ ਮੈਂ ਸੋਚਦੀ ਆ ਵੀ ਅੱਜ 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 ਮੈਂ ਚਲੀ ਜਾਵਾਂ, ਮੇਰੀ ਮੰਮੀ ਬਿਮਾਰ ਆ, ਮੇਰੇ ਕੋਲ ਜਾਣ ਦਾ ਟਾਈਮ ਨਹੀਂ। ਚਲੋ ਮੰਮੀ ਆਪ ਹੀ ਫੋਨ ਕਰਕੇ ਖਬਰ ਦੇ ਦੇਣਗੇ ਆਪਦੀ, ਫੋਨ ਕਰ ਲਾਂਗੇ, ਚਲ ਕੋਈ ਗੱਲ ਨਹੀਂ। ਮੰਮੀ ਬਿਮਾਰ ਨੇ, ਉਹਨਾਂ ਦੇ ਗੋਡੇ।
ਫੋਨ ਕਿਹਦੇ ਲਈ ਹੈ?
ਫੋਨ ਕਿਹਦੇ ਲਈ ਆ? ਅੱਛਾ ਜੀ, ਹਾਂ ਇਹ ਵੀ ਗੱਲ, ਹਾਂ ਮੇਰੇ ਤੋਂ ਜਾਇਆ ਹੀ ਨਹੀਂ ਜਾਂਦਾ ਗਾ।
ਅਗਲੇ ਨਹੀਂ ਇੰਨੀ ਮਿਹਨਤ ਕਰਦੇ ਫੋਨ ਲਵਾਇਆ ਜੀ ਤੁਹਾਡੇ ਲਈ।
ਇਹਦੇ ਪੇਪਰ ਚੱਲਦੇ ਨੇ ਨਾ ਵੀ ਪੇਪਰ ਚੱਲਦੇ ਹੋਣ, ਬਸ ਮੈਨੂੰ ਪਤਾ ਨਹੀਂ ਜਦੋਂ ਹਾਂ ਪੇਪਰ ਹੀ ਚੱਲਦੇ ਹੁੰਦੇ ਆ।
ਉਹ ਜਦੋਂ ਦੀ ਨਾਨੀ ਬਿਮਾਰ ਹੁੰਦੀ ਹੈ।
ਜਦੋਂ ਵੀ ਇਹਦੀ ਨਾਨੀ ਬਿਮਾਰ ਹੁੰਦੀ ਆ, ਯਾਰ ਦੇ ਪੇਪਰ ਹੀ ਚੱਲਦੇ ਹੁੰਦੇ ਆ। ਪੇਪਰ ਵੀ ਕੀ ਕਰੀਏ, ਹਰ ਦਸਵੇਂ ਦਿਨ ਤਾਂ ਪੇਪਰ ਹੁੰਦੇ ਆ। ਮੈਨੂੰ ਤਾਂ ਇਹਦੇ ਟੈਸਟ ਵੀ ਪੇਪਰ ਹੀ ਹੁੰਦੇ ਆ, ਜਿਹੜੇ ਇਹਦੇ ਟੈਸਟ ਹੁੰਦੇ ਆ ਨਾ, ਮੇਰੇ ਲਈ ਤਾਂ ਉਹ ਵੀ ਪੇਪਰ ਹੀ ਹੁੰਦੇ।
ਕਿਉਂ?
ਪਤਾ ਨਹੀਂ ਫਿਲਹਾਲ ਤਾਂ ਐਂ ਲੱਗੀ ਜਾਂਦਾ ਵੀ ਬੱਚਿਆਂ ਦਾ ਫਿਊਚਰ ਆ ਜਿਹੜਾ ਉਹ ਬਰਾਈਟ ਹੋ ਜਾਵੇ। ਆਪਦਾ ਤਾਂ ਜੋ ਹੋਇਆ ਖਾਧੀ ਕੜੀ, ਆਪਦਾ ਤਾਂ ਨਹੀਂ ਹੋਇਆ, ਬੱਚਿਆਂ ਦਾ ਤਾਂ ਵੀ ਫਿਊਚਰ ਆ ਜਿਹੜਾ ਆਪਾਂ ਬਰਾਈਟ ਕਰ ਦਈਏ।
ਤੁਸੀਂ ਤਾਂ ਜੋ ਆਂਦਾ ਸੀ ਪੜ ਕੇ।
ਜੋ ਬਣਨਾ ਸੀ ਬਣਨਾ ਭਾਈ, ਮੈਂ ਤਾਂ ਮੰਮੀ ਬਣਨਾ ਸੀ, ਬਣ ਗਈ।
ਹੁਣ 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 ਤਾਂ ਰੋਟੀ ਉਮਰਨੀਆਂ ਕੁਛ ਕਰਨ ਦੀ।
ਥੋੜਾ ਜਿਹਾ ਗਰਮ ਪਾਣੀ ਪਾ ਲਈਏ।
ਅਰੇ ਬਾਲੀ।
ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਦੇਖਦੇ ਹਾਂ ਅੱਜ ਸੰਡੇ ਨੂੰ ਤੁਹਾਡੇ ਨਾਲ ਕੀ ਕੀ ਸ਼ੇਅਰ ਹੁੰਦਾ, ਕਿੱਥੋਂ ਤੱਕ ਵੀਡੀਓ ਲੈ ਕੇ ਜਾਂਦੇ ਆਪਾਂ। ਐਸੇ ਜੱਗ ਦੇ ਵਿੱਚ ਮੈਂ ਮੱਖਣ ਬਣਾਉਣਾ ਤੇ ਲੱਸੀ ਬਣਾਉਣੀ ਆ। ਮੱਖਣ ਜੁਝਾਰ ਨੇ ਪਿਛਲੇ ਸੰਡੇ ਵੀ ਮੰਗਿਆ ਸੀ। ਪਿਛਲੇ ਸੰਡੇ ਕੀ ਸੀ?
ਹਮ
ਆਲੂ ਵਾਲੇ ਪਰੌਂਠੇ। ਵੈਸੇ ਤਾਂ ਸਾਡੇ ਹਰ ਰੋਜ਼ ਪਰੌਂਠੇ ਬਣਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਵੀ ਅਸੀਂ ਪਰੌਂਠੇ ਨਹੀਂ ਬਣਾਉਂਦੇ, ਹਰ ਰੋਜ਼ ਬਣਦੇ ਆ।
ਕਦੇ ਆਲੂ, ਬਸ ਅੱਡੇ ਨੂੰ ਮੇਥੇ ਵਾਲੇ, ਮੇਥੇ, ਆਲੂ, ਗੋਭੀ।
ਸੰਡੇ ਨੂੰ ਥੋੜ੍ਹੇ ਨਹੀਂ, ਵੈਸੇ ਵੀ ਹੋ ਜਾਂਦਾ। ਮੈਂ ਤਾਂ ਇਹਨਾਂ ਨੂੰ ਉੱਦਾਂ ਵੀ ਬਣਾ ਦਿੰਦੀ ਹਾਂ, ਰਾਤ ਨੂੰ ਆਲੂ ਉਬਾਲ ਕੇ ਰੱਖ ਦਿੰਦੀ ਹਾਂ। ਲੱਤ ਜੀ ਖੜਾ ਲਾ, ਜੇ ਉਹ 'ਚ ਲੱਗੀ ਤੇਰੀ ਲੱਤ ਦੇਖ ਲਾ, ਉਹਨੇ ਪਾੜ ਦੇਣੀ ਆ। ਕਿਆ ਕਰੀਏ ਕਿਆ ਨਾ ਕਰੀਏ।
ਦੋ ਮਿੰਟਾਂ ਦੀ ਪਾਣੀ ਸੁੱਕ ਲਿਆ।
ਮੱਕੀ ਦਾ ਆਟਾ ਵੀ ਰਹੇ, ਇਹ ਗਰਮ ਪਾਣੀ ਵਾਲਾ ਆਟਾ ਨਹੀਂ ਹੈਗਾ, ਇਹ ਠੰਡੇ ਵਾਲਾ। ਮੈਂ ਤਾਂ ਊਂ ਹੀ ਬਸ ਪਾ ਲਿਆ, ਮੈਂ ਕਿਹਾ ਮੇਰੇ ਹੱਥ ਨਹੀਂ ਠੰਡੇ ਹੋਣਗੇ।
ਹਾਂ, ਮੈਂ ਨਹੀਂ ਆਉਣਾ।
ਇਹ ਮੂਹਰੇ ਕੱਲ ਦੀ ਪਈ ਆ।
ਮੈਨੂੰ ਤਾਂ ਗੁੱਸਾ ਸੀ ਇਹਨਾਂ ਦੋਹਾਂ ਜਣਿਆਂ ਤੇ, ਮੈਨੂੰ ਬਹੁਤ ਗੁੱਸਾ ਸੀਗਾ। ਮੂੰਹ ਦੇ ਮੈਂ ਰੂਮ 'ਚ ਬਿਸਤਰੇ ਹਾਲੇ ਤੱਕ ਪਏ ਨੇ, ਫਿਰ ਉਹ ਵੀ ਦੱਸ ਨਾ ਵੀਡੀਓ 'ਚ।
ਕਿਉਂ, ਮੈਂ ਕੀ ਕੀਤਾ? ਮੈਂ
ਮੈਂ ਬਿਸਤਰੇ ਚੱਕਣ ਵੜਨਾ ਸੀ, ਇਹ ਕਹਿੰਦਾ ਮੇਰੇ ਰੂਮ 'ਚ ਨਾ ਆਇਓ।
ਮੈਂ ਮੈਂ ਕੁੱਟੀ ਪਾਉਣੀ ਸੀ,
ਕੋਟੀ ਪਾਉਣ ਲਈ ਵੀ ਮੰਮੀ ਨੂੰ ਰੋਕਿਆ, ਕਹਿੰਦਾ ਮੇਰੇ ਰੂਮ 'ਚ ਨਾ ਆਇਓ।
ਮੈਂ ਕੱਪੜੇ ਪਾਉਣੇ ਸੀ।
ਮੈਂ ਬਾਹਰ ਗਈ, ਮੈਂ ਕਿਹਾ ਚਲੋ ਗੀਜ਼ਰ 'ਚ ਅੱਗ ਪਾਇਆ ਮਾਂ ਤੇ ਨਾਲੇ ਮੈਂ ਮਿੱਠੀ ਉਹਨਾਂ ਨੂੰ ਮਿਲਿਆ ਮਾਂ। ਉਹ ਮੈਨੂੰ ਉਹਨਾਂ ਨੇ ਪਤਾ ਕੀ ਕਿਹਾ, ਤੂੰ ਕਰ ਲੈ ਆਪਦਾ ਕੰਮ, ਇੱਥੇ ਕੀ ਕਰਨਾ ਈ ਆ। ਮੈਨੂੰ ਇੰਨਾ ਗੁੱਸਾ ਚੜਿਆ ਇਹਨਾਂ ਤੇ ਵੀ ਕੋਈ ਇਹੋ ਜਿਹਾ ਵੀ ਬੰਦਾ ਹੁੰਦਾ ਹਨਾ ਵੀ ਮੈਂ ਤੁਹਾਡੇ ਇਸ਼ਾਰਿਆਂ ਤੇ ਰਵਾਂ।
ਜੀ ਦਾ ਕਰਤੇ ਮੈਂ
ਨਾਲੇ ਇਹਨਾਂ ਨੂੰ ਪਤਾ ਵੀ ਮੈਂ ਇਸ਼ਾਰੇ ਇਸ਼ੂਰਿਆਂ ਤੇ ਨਹੀਂ ਕਿਸੇ ਦੇ ਰਹਿਣ ਵਾਲੀ, ਮੈਂ ਤਾਂ ਆਪਦੀ ਮਰਜ਼ੀ ਕਰਨਾ।
ਮੈਂ ਮੈਂ ਕੁਛ ਕੀਤਾ, ਇਹ ਤਾਂ ਮੰਮੀ ਦੀ ਉਹ ਕਰਤੀ ਆਈ ਮੂੜੀ ਨੂੰ ਤੀ ਇਹਦੇ ਵਿੱਚ ਹੀ ਪਾ
ਮੂਲੀ ਮਾਲੇ ਨਹੀਂ ਹੁਣ ਪੈਣੀ ਹੈਗੀ। ਰਾਤ ਪੁੱਛਿਆ ਸੀ ਮੂਲੀ ਵਾਲੇ ਪਰੌਂਠੇ ਬਣਾਦਾ, ਕਹਿੰਦਾ ਨਾ ਗੈਸ ਬਣਦੀ ਆ, ਕਹਿੰਦਾ ਮੂਲੀਆਂ ਮੂਲੀ ਵਾਲੇ ਪਰੌਂਠੇ ਖਾ ਕੇ ਗੈਸ ਬਣਦੀ ਆ।
ਇੱਕ ਬੱਚਾ ਲੈ ਕੇ ਆਇਆ ਸੀ ਇੱਕ, ਉਹ ਇੱਕ ਬੱਚਾ ਲੈ ਕੇ ਆਇਆ ਸੀ
ਫੇਰ ਬਣਾ ਕਿਸੇ ਦਿਨ, ਫੇਰ ਬਣਾ ਥੋੜੇ ਜਿਹੇ ਇੱਕ ਦੋ ਪਰੌਂਠਿਆਂ ਨਾਲ ਤਾਂ ਨਹੀਂ ਕੁਛ ਹੁੰਦਾ।
ਪੂਰੀ ਕਹਿ ਥਾ।
ਹੁਣ ਕਹਿੰਦੇ ਹੁਣ ਕਹਿੰਦੇ ਕਹਿੰਦੇ ਆ ਜਾ। ਮੈਂ ਕਿਉਂ ਆਵਾਂ, ਮੈਂ ਤਾਂ ਆਟਾ ਗੁੰਨਦੀ ਆ। ਉਹਨੇ ਦੱਸ ਕੇ ਕਿ ਡੈਡੀ ਮੰਮੀ ਆਟਾ ਗੁੰਨਦੀ ਆ, ਨਾਲੇ ਮੰਮੀ ਗੁੱਸੇ ਆ।
ਮੰਮੀ ਦੀ ਰੋਟੀ ਦਾ
ਚਲੋ ਮੈਂ ਜਲਦੀ ਜਲਦੀ ਆਟਾ ਗੁੰਨਾਂ ਨਾ, ਆਪਣੀ ਵੀਡੀਓ ਲੰਬੀ ਹੋ ਜਾਣੀ ਆ। ਬਾਅਦ ਚ ਮਿਲਦੇ ਆ ਤੁਹਾਨੂੰ। ਨੇਰੀ ਲਿਆਤੀ ਯਾਰ ਨੇ ਮੇਰੀ,
ਇਹ ਅੱਜ ਆਨ ਕਰਤਾ ਹੀ ਜੋ ਥੱਲੇ ਆ।
ਉਹ ਨਿਕਲਣੀ ਨਹੀਂ ਹੁਣ, ਮੇਰੇ ਆਟੇ ਵਾਲੇ ਹੱਥ ਨੇ।
ਹਾਏ ਹਾਏ,
ਨੌ ਵੱਜ ਕੇ ਚੁਰੰਜਾ ਮਿੰਟ ਹੋ ਗਏ। ਜੁਝਾਰ ਨੂੰ ਰੋਟੀ ਮਿਲ ਗਈ, ਜੁਝਾਰ ਨੂੰ ਰੋਟੀ ਮਿਲ ਗਈ ਖਾਣ ਨੂੰ, ਬਟ ਮੱਖਣ ਨਹੀਂ ਬਣਿਆ ਹਾਲੇ।
ਹਜੇ ਤੱਕ ਮੱਖਣੀ ਬਣੀ
ਤੱਤਾ ਪਾਣੀ ਵੀ ਪਾ ਲਿਆ, ਪਤਾ ਨਹੀਂ ਕੀ ਹੋਇਆ, ਬਣਦੀ ਨਹੀਂ ਗੀ।
ਮੇਰੀ ਰਸੀ ਤੱਕ ਮੱਖਣੀ ਨਹੀਂ ਆਈ।
ਹੈ ਤੇਰੀ ਕਿਸਮਤ ਚ ਮੱਖਣ ਨਹੀਂ? ਨਹੀਂ, ਦੂਜੀ ਰੋਟੀ ਨੂੰ ਬਣ ਜਾਣਾ। ਕੱਲੀ ਮਲਾਈ ਤੋਂ ਬਣਾਉਣਾ ਸੀ, ਮੈਂ ਵਿੱਚ ਦਹੀਂ ਵੀ ਪਾ ਲਿਆ, ਮੈਂ ਕਿਹਾ ਚੱਲ ਲੱਸੀ ਵੀ ਬਣ ਜੂ। ਪਤਾ ਨਹੀਂ ਦਹੀਂ ਠੰਡਾ ਸੀਗਾ, ਪਾਣੀ ਤਾਂ ਮੈਂ ਤੱਤਾ ਪਾਇਆ, ਝੱਗ ਜੀ ਬਣ ਗਈ। ਹੁਣ ਬਣ ਜੂ ਅਗਲੇ ਗੇੜੇ।
ਮੰਮੀ ਰੋਟੀ
ਚਲੋ ਦਸ ਵੱਜਣ ਤੋਂ ਪਹਿਲਾਂ ਪਹਿਲਾਂ ਹਜ਼ਾਰ ਨੂੰ ਰੋਟੀ ਮਿਲ ਗਈ, ਨੌ ਚੁਰੰਜਾ ਤੇ ਮੈਂ ਰੋਟੀ ਮਿਲ ਗਈ।
ਲੋ ਛੱਤ ਲਾਈ ਸੀ ਨਾ।
ਸ਼ਰਤ ਲਾਈ ਸੀ ਹਜ਼ਾਰ ਨੇ। ਵਧੀਆ ਲੱਗਦੀਆਂ ਦਹੀਂ ਮੱਖਣ ਦੇ ਨਾਲ ਲੱਸੀ, ਮੱਕੀ, ਆਹ ਕੀ ਹੁੰਦੀ ਮੇਥੇ ਵਾਲੀਆਂ ਰੋਟੀਆਂ ਮੱਕੀ ਦੀਆਂ। ਮੈਨੂੰ ਪਰੌਂਠਿਆਂ ਨਾਲੋਂ ਵੱਧ ਵਧੀਆ ਲੱਗਦੀਆਂ ਨੇ ਮੱਕੀ ਦੀਆਂ ਰੋਟੀਆਂ। ਮੇਥੇ ਵਾਲੇ ਪਰੌਂਠੇ ਨਿਆਣੇ ਫਿਰ ਸਕੂਲ 'ਚ ਮੱਕੀ ਦੀ ਰੋਟੀ ਇਹਨਾਂ ਨੂੰ ਠੀਕ ਨਹੀਂ ਲੱਗਦੀ ਗੀ, ਪਰੌਂਠੇ ਠੀਕ ਲੱਗਦੇ।
ਲਓ ਜੀ, ਰੋਟੀਆਂ ਬਣ ਗਈਆਂ, ਆਪਾਂ ਵੀ ਖਾ ਲਈਏ। ਜਿਹਾਰ ਦਾ ਛੱਡਿਆ ਹੋਇਆ ਦਹੀਂ, ਵੈਸੇ ਮੈਂ ਦਹੀਂ ਖਾਣਾ ਨਹੀਂ ਸੀਗਾ, ਮੈਂ ਮੱਖਣ ਦੇ ਨਾਲ ਮੇਥਿਆਂ ਵਾਲੀ ਰੋਟੀ ਖਾਣੀ ਸੀ। ਤੇ ਮੈਂ ਹੁਣ ਰੋਟੀ ਖਾ ਲਵਾਂ, ਉਸ ਤੋਂ ਬਾਅਦ ਆਪਾਂ ਸਾਰਾ ਕਿਚਨ ਜਿਹੜਾ ਕਲੀਨ ਕਰਦੇ ਹਾਂ, ਬਾਕੀ ਦੇ ਕੰਮ ਬਾਅਦ ਚ ਕਰਦੇ ਹਾਂ। ਪਹਿਲਾਂ ਪੇਟ ਪੂਜਾ, ਬਾਕੀ ਕੰਮ ਦੂਜਾ। ਠੀਕ ਆ ਜੀ, ਪਹਿਲਾਂ ਹੁਣ ਮੈਂ ਰੋਟੀ ਖਾ ਲਵਾਂ, ਬਾਅਦ ਚ ਮਿਲਦੇ ਹਾਂ। ਠੀਕ ਆ ਜੀ। ਲਓ ਜੀ, ਮੈਂ ਮਸ਼ੀਨ ਲਾ ਕੇ ਇੱਧਰ ਉੱਧਰੋਂ ਕੰਮ ਬਸ ਚੱਕ ਧਰ ਜੀ ਕਰੀ ਤੇ ਜਾਨੂੰ ਮਸ਼ੀਨ ਦਾ ਬਟਨ ਅਲਾਰਮ ਮਾਰਨ ਲੱਗ ਗਿਆ। ਚਲੋ ਆਪਾਂ ਪਹਿਲਾਂ ਹੁਣ ਕਿਚਨ ਹੀ ਸਾਫ਼ ਕਰਦੇ ਹਾਂ। ਕੱਪੜਿਆਂ ਦਾ ਇੱਕ ਗੇੜਾ ਹੋਰ ਰਹਿੰਦਾ ਧੋਣੋਂ, ਇੱਕ ਕੱਢਣਾ, ਇੱਕ ਧੋਣਾ, ਤੇ ਉਸ ਤੋਂ ਬਾਅਦ ਫੇਰ ਹੋਰ ਦੇਖਦੇ। ਪਹਿਲਾਂ ਹੁਣ ਕਿਚਨ ਹੀ ਸਾਫ਼ ਕਰਦੇ ਹਾਂ। ਭਾਂਡੇ ਭੰਦਾ, ਪਾਣੀ ਪੀ ਕੇ ਪਾਣੀ ਪੀ ਕੇ ਗਲਾਸ ਵਗਾ ਕੇ ਮਾਰਿਆ ਓਏ। ਹੂੰ ਤਾਂ ਲੱਗ ਰਿਹਾ। ਪੜ ਲਾ ਪੜ ਲਾ, ਛੱਡ ਛੱਡ, ਹੁਣ ਮੈਨੂੰ ਪਤਾ ਪਖੰਡਬਾਜ਼ ਪਖੰਡਬਾਜ਼ੀਆਂ ਯਾਰ ਕਰਦਾ ਪਖੰਡਬਾਜ਼ੀ।
Eighty one eighty one. Mummy
ਹਾਂ ਮੰਮੀ,
ਅੱਜ ਤੇ ਹਨਾ ਜਦੋਂ ਸ਼ਾਮ ਨੂੰ ਡੈਡੀ ਜਾਂਦੇ ਨਾ ਹਨਾ, ਅੱਜ ਮੈਨੂੰ ਦੋ ਚਾਕਲੇਟਾਂ ਪਕਾ ਦੇ ਦੇ।
ਹਾਂ ਹਾਂ। ਸ਼ਾਮ ਨੂੰ ਡੈਡੀ ਨੇ ਕਿਹੜੀ ਲੰਡਨ ਨੂੰ ਜਾਣਾ?
ਹਾਂ, ਪਕਾ ਦੇ ਦੇ ਦੇ।
ਕਿੱਥੇ ਜਾਣਾ ਹੁੰਦਾ ਡੈਡੀ ਨੇ ਸ਼ਾਮ ਨੂੰ?
ਇਹ ਦੱਤ ਪਾਣੇ
ਦੋ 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 ਪਾਉਣ ਜਾਣਾ। ਕੀ ਮੰਗਾ ਕੇ ਦੇਵਾਂ?
ਚਾਕਲੇਟ
ਦੋ ਚਾਕਲੇਟਸ ਹੈ। ਚਾਕਲੇਟਾਂ ਕਿ ਚਾਕਲੇਟਸ?
ਚਾਕਲੇਟ।
ਚਾਕਲੇਟਸ। ਚੰਗਾ ਛੱਡੋ, ਮੰਗਾ ਦਾਂਗੇ, ਆਪ ਵੀ ਖਾ ਲਾਂਗੇ। ਤੇ ਹੁਣ ਆਪਾਂ ਕਿਚਨ ਸਾਫ਼ ਕਰ ਲਈਏ।
ਆ ਹੁਣ ਖਾਣੀ ਆ ਤੇ ਮੈਂ ਹੁਣ ਖਾ ਇੱਕ ਅੱਜ ਮੈਂ ਉਦੋਂ ਖਾਊਦਾ, ਇੱਕ ਮੈਂ ਸਕੂਲੇ ਲੈ ਤੇ ਜਾਊਦਾ।
ਹਾਂ, ਅੱਜ ਯਾਰ ਨੇ ਦੁਬਾਰਾ ਰੋਟੀ ਚੱਕ ਕੇ ਪਲੇਟ 'ਚ ਰੱਖ ਕੇ ਅੱਧੀ ਕੁ ਖਾ ਕੇ ਛੱਡਤੀ।
ਮੈਂ ਤੇ ਬੰਦਾ।
ਮੈਂ ਇਹੋ ਜਿਹਾ ਹੀ ਬੰਦਾ। ਹੇ ਹਾਏ ਓ ਰੱਬਾ, ਅੱਜ ਚਾਹ ਵੀ ਬਚ ਗਈ ਮੇਰੀ, ਦੁਬਾਰਾ ਚਾਹ ਵੀ ਨਹੀਂ ਪੀਤੀ ਨਾ। ਦੁੱਧ ਆਪਣੀ ਫਰਿੱਜ 'ਚ ਲਾ ਦਿਓ, ਬਣਾ ਲਓ, ਫਰਿੱਜ 'ਚ ਲਾ ਦਿਓ ਬਸ। ਦੁੱਧ ਡੈਰੀ ਵੀ ਪਾ ਦਿਆ ਕਰਨਾ ਫਟਾਫਟ ਬਸ। ਮੈਂ ਕਿਹਾ ਪਾਣੀ ਵੀ ਪਹਿਲਾਂ ਇੰਨਾ ਗਰਮ ਪਿਆ ਵੀ ਮਸ਼ੀਨ ਲਾ ਦੇਵਾਂ। ਜਦ ਮੈਂ ਮਸ਼ੀਨ ਲਾ ਕੇ ਇੱਧਰ ਉੱਧਰ ਇੱਕ ਦੋ ਕੁ ਕੰਮ ਕਰੇ, ਜਦ ਮਸ਼ੀਨ ਹੁਣ ਵੱਜ ਵੀ ਹਟੀ। ਕੰਮ ਕੋਈ ਕਰਨ ਦਿੰਦੇ ਨੇ ਜਦੇ ਮੰਮੀ ਉੜੀ ਆਇਓ, ਦਰਵਾਜ਼ਾ ਤਾਂ ਲਾ ਲਾ ਕੇ ਬਹਿ ਜਾਨਾ।
ਮੰਮੀ,
ਹਾਂ ਲੈ,
ਤੁਹਾਡੇ ਟਾਈਮ
ਹਾਂ ਦੇਖੋ
ਠੰਡ ਲੱਗ ਰਹੀ ਆ।
ਠੰਡ ਲੱਗੀ ਹੈ, ਬਾਹਰ ਧੁੱਪੇ ਬਹਿ ਜਾਂਦਾ। ਚੱਲ ਬਹਿ ਜਾ, ਪੜ ਲਾ, ਪੈ ਜਾ, ਸੌਂ ਜਾ।
ਮੈਂ ਸੋਣਾ ਨਹੀਂ ਆ।
ਹੂੰ ਆ ਚਾਦਰ ਕਾਹਦੇ ਇਕੱਠੀ ਕਰੀ ਆ?
ਤੁਹਾਡੇ ਟਾਈਮ ਪੈ ਜਾਂਦਾ, ਲਾਈਟ ਬੰਦ ਕਰ ਦੇ।
ਪੈ ਜਾ ਪੈ ਜਾ, ਮੇਰੇ ਨੀ ਜੀ ਕਰਦਾ ਪੈਣ ਨੂੰ।
ਕਿਉਂ? ਇਹ ਕੱਟਾ ਕਿਉਂ?
ਇੱਕ ਬੰਦਾ ਬਾਹਰ ਧੁੱਪੇ ਸੁੱਤਾ ਪਿਆ, ਦਿਖਾਵਾਂ ਤੁਹਾਨੂੰ।
ਬਾਜ ਬੰਦ।
ਆਰਾਮ ਫਰਮਾ ਰਹੇ ਹੈ, ਰੋਟੀਆਂ ਖਾ ਕੇ ਪੱਠੇ ਵੱਢ ਕੇ ਆਰਾਮ ਫਰਮਾ ਰਹੇ। ਚਲੋ ਮੇਰੀ ਨੀ ਵਾਰੀ ਆਉਣੀ ਧੁੱਪੇ ਪੈਣ ਦੀ, ਜਾਨੂੰ ਮੈਂ ਵਿਹਲੀ ਹੋਣਾ ਜਾਂ ਧੁੱਪ ਚਲੀ ਜਾਣੀ। ਜਾਨੂੰ ਮੈਂ ਫ੍ਰੀ ਹੋਊਂਗੀ ਜਾਂ ਧੁੱਪ ਚਲ ਜਾਊ। ਚਲੋ ਹੁਣ ਮੈਂ ਤਾਂ ਪਹਿਲਾਂ ਕੰਮ ਕਰਾਂ ਓਏ, ਮੇਰਾ ਇੰਨਾ ਕੰਮ ਰਹਿੰਦਾ, ਹਾਏ ਓਏ ਰੱਬਾ।
ਤੇ ਚਲੋ ਜੀ, ਹੁਣ ਮੈਂ ਇੱਥੇ ਸਾਰਾ ਸਮੇਟ ਲਵਾਂ ਸਮਾਨ। ਬਹੁਤ ਸਾਰੇ ਭਾਂਡੇ ਪਏ ਨੇ ਧੋਣ ਵਾਲੇ, ਤੁਸੀਂ ਦੇਖਦੇ ਹੋ ਹੈ ਨਾ, ਅਤੇ ਹੋ ਹੀ ਜਾਂਦੇ ਆ। ਅਤੇ ਕਿ ਅੱਜ ਤਾਂ ਮੇਰੇ ਸਾਰੇ ਪਏ ਸੀਗੇ। ਮੈਨੂੰ ਲੱਗਿਆ ਸੀ ਵੀ ਮੈਂ ਹੈ ਨਾ ਕੋਈ ਹੋਰ ਕੰਮ ਕਰ ਲਵਾਂ, ਬਾਅਦ ਵਿੱਚ ਜਿਆਰ ਨੂੰ ਰੋਟੀ ਬਣਾ ਕੇ ਦਿੰਦੀ ਹਾਂ, ਅਤੇ ਜਿਆਰ ਨੇ ਦੁੱਧ ਹੀ ਨਹੀਂ ਸੀ ਪੀਤਾ, ਫਿਰ ਮੈਨੂੰ ਰੋਟੀ ਜਲਦੀ ਜਿਹੜੀ ਬਣਾਉਣੀ ਪੈ ਗਈ। ਨਹੀਂ ਤਾਂ ਜਿੱਦਾਂ ਖੋਆ ਬਣਿਆ ਹੈ, ਪੰਜੀਰੀ ਬਣੀ ਹੋਈ ਆ ਹੈ ਨਾ, ਉਹ ਖਾ ਕੇ ਵੀ ਅਸੀਂ ਤਾਂ ਖਾ ਕੇ ਕੰਮ ਲੱਗ ਜਾਂਦੇ ਹਾਂ। ਫਿਰ ਹੁਣ ਬੱਚੇ ਆ ਵੀ ਹੈ ਨਾ, ਉਹ ਨਹੀਂ ਲੱਗਦੇ ਹੈਗੇ, ਉਹਨਾਂ ਨੂੰ ਤਾਂ ਬਸ ਰੋਟੀ, ਜਿਆਰ ਨੂੰ ਤਾਂ ਰੋਟੀ ਪਰੌਂਠਾ ਚਾਹੀਦਾ, ਦੁੱਧ ਤਾਂ ਉਹ ਬਿਲਕੁਲ ਨਹੀਂ ਪੀਂਦਾ। ਪਤਾ ਨਹੀਂ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਸੰਡੇ ਵਾਲੇ ਦਿਨ ਜਾਂ ਛੁੱਟੀ ਹੋਵੇ ਵੀ ਇਹਨੇ ਦੁੱਧ ਘੂਰ ਧੱਪ ਕੇ ਹੀ ਬਸ, ਵੀ ਅੱਜ ਮੈਂ ਇਹਦੇ ਨਾਲ ਧੱਕਾ ਨਹੀਂ ਕੀਤਾ ਅਤੇ ਇਹਨੇ ਦੁੱਧ ਨਹੀਂ ਪੀਤਾ ਬਸ। ਜੇ ਮੈਂ ਇਹਦੇ ਨਾਲ ਮਾੜਾ ਜਿਹਾ ਵੀ ਇਹਨੂੰ ਘੂਰਦੀ, ਇਹਨੇ ਦੁੱਧ ਦਾ ਗਲਾਸ ਪੀ ਲੈਣਾ ਸੀ। ਫਿਰ ਮੈਨੂੰ ਪਤਾ ਨਹੀਂ ਅੱਜ ਮੇਰਾ ਮੂਡ ਨਹੀਂ ਸੀਗਾ ਇਹਨੂੰ ਘੂਰਨ ਦਾ, ਕਿਉਂਕਿ ਅੱਜ ਮੇਰੇ ਆਪ ਦੇ ਆਪ ਦੇ ਝਿੜਕਾਂ ਪੈ ਗਈਆਂ ਸੀਗੀਆਂ। ਪਤਾ ਨਹੀਂ ਇਹਦੇ ਡੈਡੀ ਨੂੰ ਕੀ ਲੱਗਿਆ ਹੈ ਨਾ, ਮੈਨੂੰ ਕਹਿੰਦੇ, ਮੈਂ ਤਾਂ ਗਈ ਸੀਗੀ ਗੋਹਾ ਚੱਕਣ ਐਵੇਂ ਕਵਾਂ, ਅਤੇ ਅੱਜ ਸੰਡੇ ਸੀਗਾ, ਲੇਟ ਸੀਗੇ ਵੀ। ਪਹਿਲਾਂ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਪਾਣੀ ਪੂਣੀ ਪਿਲਾ ਲਓ, ਵੀ ਮੈਂ ਆਪਦਾ ਕੰਮ ਕਰਦੀ ਹਾਂ। ਪਸ਼ੂਆਂ ਨੂੰ ਇਹਨਾਂ ਨੇ ਪਾਣੀ ਪੂਣੀ ਪਿਲਾਇਆ, ਜਦ ਨੂੰ ਇਹ ਪਾਣੀ ਪਿਲਾਉਂਦੇ ਸੀ ਮੈਂ ਗਈ, ਉਹੀਓ ਮੈਂ ਕਹਿੰਦੀ ਸੀਗੀ ਵੀ ਅੱਜ ਹੁਣ ਨਹੀਂ ਮੈਂ ਆਉਣਾ ਹੈਗਾ। ਜਦੋਂ ਨੂੰ ਮੈਂ ਗਈ ਇਹਨਾਂ ਦੇ ਹੈ ਨਾ ਕੋਲੇ ਵੀ ਹੁਣ ਗੋਹਾ ਗਾਹ ਚੱਕ ਦਈਏ, ਅਤੇ ਉਦੋਂ ਨੂੰ ਇਹ ਕਹਿੰਦੇ ਕਹਿੰਦੇ ਤੂੰ ਆਪਦਾ ਕੰਮ ਕਰ ਲਾ, ਬਾਅਦ ਵਿੱਚ ਚੱਕ ਚੱਕਾਂਗੇ। ਅਤੇ ਫਿਰ ਮੈਨੂੰ ਇੰਨਾ ਗੁੱਸਾ ਚੜ੍ਹਿਆ, ਮੈਂ ਆ ਕੇ ਆਪਦਾ ਕੰਮ ਲੱਗ ਗਈ ਹੈ ਨਾ। ਵੀ ਮੈਂ ਇਹਨਾਂ ਨੂੰ ਕਿਹਾ ਵੀ ਇੱਦਾਂ ਵੀ ਨਹੀਂ ਕਰਨਾ ਚਾਹੀਦਾ, ਵੀ ਜਦੋਂ ਬੰਦਾ ਜਿਹੜੇ ਜਿਸ ਕੰਮ ਲਈ ਰੈਡੀ ਹੋਵੇ ਉਹ ਕੰਮ ਕਰ ਲੈਣਾ ਚਾਹੀਦਾ ਹੈ ਨਾ। ਵੀ ਫਿਰ ਮੈਂ ਹੁਣ ਆ ਕੇ ਰੋਟੀ ਬਣਾਉਣ ਲੱਗੀ ਸੀ। ਯਕੀਨ ਮੰਨੋ ਅਸੀਂ ਬਾਰਾਂ ਵਜੇ ਗੋਹਾ ਚੱਕਿਆ, ਮੇਰੀ ਰੋਟੀ ਖਾਧੀ ਤੋਂ ਬਾਅਦ ਫਿਰ ਗੋਹਾ ਚੱਕਿਆ ਅਤੇ ਫਿਰ ਮੈਂ ਮਸ਼ੀਨ ਲਾਈ, ਅਤੇ ਫਿਰ ਮੈਂ ਦੇਖ ਲਓ ਹੁਣ ਕਿੰਨਾ ਟਾਈਮ ਹੋ ਗਿਆ ਸੀ, ਬਾਰਾਂ ਵੱਜ ਗਏ ਸੀਗੇ ਦੇਖ ਲਓ ਹੈ ਨਾ। ਫਿਰ ਬੈਠੀ ਮੈਂ ਬਿਲਕੁਲ ਨਹੀਂ ਸੀਗੀ, ਇਹ ਨਹੀਂ ਹੈਗਾ ਵੀ ਮੈਂ ਰੋਟੀ ਖਾ ਕੇ ਬੈਠ ਗਈ ਸੀ, ਬੈਠੀ ਮੈਂ ਬਿਲਕੁਲ ਨਹੀਂ ਹੈਗੀ। ਫਿਰ ਇਹ ਆਪਦਾ ਪੱਠਿਆਂ ਨੂੰ ਚਲੇ ਗਏ ਸੀ, ਪੱਠੇ ਵੱਢ ਕੇ ਆ ਕੇ ਇਹ ਪਏ ਸੀ ਨਾ। ਪੱਠੇ ਇਹਨਾਂ ਨੇ ਸੱਚੋਂ ਪਹਿਲਾਂ ਵੱਢ ਲਏ ਸੀ, ਪੱਠੇ ਹੀ ਪਹਿਲਾਂ ਵੱਢ ਲਏ ਸੀਗੇ। ਹਾਂ, ਜਦੋਂ ਮੈਂ ਰੋਟੀ ਖਾਂਦੀ ਸੀ ਉਦੋਂ ਇਹ ਰੋਟੀ ਖਾ ਕੇ ਆਪਦੀ ਚਲੇ ਗਏ ਸੀ, ਉਦੋਂ ਇਹ ਪੱਠੇ ਵੱਢ ਲਿਆਏ ਸੀਗੇ। ਅਤੇ ਬਾਅਦ ਦੇ ਵਿੱਚ ਫਿਰ ਇਹ ਆਪਦਾ ਪਤਾ ਨਹੀਂ ਕੀ, ਹਾਂ ਇਹ ਸੌਂ ਗਏ ਸੀਗੇ ਉਦੋਂ, ਜਦੋਂ ਮੈਂ ਤੁਹਾਨੂੰ ਦਿਖਾਉਂਦੀ ਸੀ ਉਦੋਂ ਇਹ ਸੁੱਤੇ ਪਏ ਸੀਗੇ ਦੇਖ ਲਓ। ਇਹ ਫਰੀ ਹੋ ਗਏ ਸੀ, ਮੈਂ ਫਰੀ ਹੋ ਨਹੀਂ ਹੋਈ। ਤਾਂਹੀਓ ਮੈਂ ਕਹਿੰਦੀ ਸੀ ਮੇਰੀ ਵਾਰੀ ਤਾਂ ਧੁੱਪ ਵੀ ਚਲੀ ਜਾਣੀ ਹੈ ਹੈ ਨਾ, ਜਦ ਕਿ ਮੇਰੇ ਤਾਂ ਹਾਲੇ ਕੱਪੜੇ ਵੀ ਰਹਿੰਦੇ ਸੀ ਧੋਣੋਂ ਅਤੇ ਬਹੁਤ ਸਾਰਾ ਕੰਮ ਪਿਆ ਸੀ ਮੇਰਾ ਹਾਲੇ। ਬਾਕੀ ਹੈ ਨਾ ਹਾਊਸ ਵਾਈਫ ਦਾ ਕੰਮ ਆ ਜਿਹੜਾ ਉਹ ਕਦੇ ਵੀ ਮੁੱਕਦਾ ਨਹੀਂ ਹੈਗਾ। ਚਲੋ ਕੰਮ ਹੋਣਾ ਤਾਂ ਬਹੁਤ ਜ਼ਰੂਰੀ ਆ, ਪਰ ਪਤਾ ਨਹੀਂ ਸਮਝ ਨਹੀਂ ਲੱਗਦੀ, ਪਤਾ ਨਹੀਂ ਤਾਂ ਮੈਂ ਇਕੱਲੀ ਜਾਣੀ ਆ ਨਾ, ਜਿੱਥੇ ਬੰਦਾ ਲੱਗ ਜਾਂਦਾ ਉੱਥੇ ਹੀ ਕੰਮ ਹੁੰਦਾ ਹੈ ਨਾ। ਵੀ ਜਿੱਥੇ ਜੇ ਮੈਂ ਹੁਣ ਕੱਪੜੇ ਧੋਣ ਚਲੀ ਗਈ ਤਾਂ ਜੇ ਭਾਂਡੇ ਛੱਡ ਕੇ ਕੱਪੜੇ ਧੋਣ ਚਲੇ ਜਾਂਦੀ ਕੱਪੜੇ ਧੋਤੇ ਜਾਣੇ ਸੀ, ਜੇ ਹੁਣ ਕੱਪੜੇ ਮਸ਼ੀਨ 'ਚ ਪਾ ਕੇ ਮੈਂ ਭਾਂਡੇ ਧੋਣ ਆ ਗਈ ਤਾਂ ਸਮਝ ਲਓ ਆਪਣਾ ਜਿਹੜਾ ਕਿਚਨ ਪੂਰਾ ਕਲੀਨ ਹੋ ਗਿਆ। ਬਸ ਜਾਣੀ ਇਹ ਕਹਿ ਦਿਓ ਵੀ ਦੋ ਹੱਥ ਨੇ ਭਾਈ, ਜਿੱਥੇ ਲੱਗਾਂਗੇ ਉੱਥੇ ਹੀ ਕੰਮ ਹੋਣਗੇ, ਵਾਧੂ ਨਹੀਂ ਕੋਈ ਵੀ ਕੰਮ ਹੋ ਸਕਦਾ। ਮੈਂ ਇਹਨਾਂ ਨੂੰ ਕਹਿ ਵੀ ਦਿੰਦੀ ਹੁੰਦੀ ਹਾਂ, ਮੈਂ ਕਿਹੜਾ ਮਾਤਾ ਰਾਣੀ ਹਾਂ ਵੀ ਜਿਹੜੇ ਮੈਂ ਇੰਨੇ ਕੰਮ ਕਰ ਲਵਾਂ ਹੈ ਨਾ।
ਤੇ ਚਲੋ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਆਪਾਂ ਕੰਮ ਕਰ ਲਿਆ ਸਾਰਾ, ਦੇਖ ਲਓ ਤੁਸੀਂ।
ਲਓ ਜੀ, ਆਪਾਂ ਨੇ ਸਾਰਾ ਕਿਚਨ ਸਾਫ਼ ਕਰਤਾ, ਸਾਰੇ ਭਾਂਡੇ ਧੋਤੇ ਤੇ ਕਿਚਨ ਜਿਹੜਾ ਆਪਾਂ ਨੇ ਨੀਟ ਐਂਡ ਕਲੀਨ ਸਾਫ਼ ਕਰਤਾ, ਪੂਰਾ ਇੱਕਦਮ ਕਲੀਨ ਹੋ ਗਿਆ, ਚਮਕਦਾ ਹੈ। ਕੋਈ ਕਹਿ ਦੂ ਇੱਥੇ ਖਾਣਾ ਬਣਾ ਕੇ ਖਾਧਾ ਆਪਾਂ ਨੇ। ਭਾਂਡੇ ਗਿੱਲੇ ਆ, ਉਹ ਨਹੀਂ ਮੈਨੂੰ ਗਿੱਲੇ ਗਿੱਲੇ ਵਿੱਚ ਸਿੱਟਣੇ ਚੰਗੇ ਨਹੀਂ ਲੱਗਦੇ ਹੈਗੇ, ਉਹ ਤਾਂ ਮੈਂ ਸੁੱਕੇ ਹੀ ਸਿੱਟਦੀ ਆ, ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਆ ਤੇ ਨਾਲੇ ਫਿਰ ਆਪਣੇ ਜਿਹੜੇ ਡਰਾਅ ਨੇ ਸਾਰੇ ਨੀਚੇ ਵਾਲੇ ਉੱਪਰ ਵਾਲੇ ਖਰਾਬ ਹੋ ਜਾਂਦੇ ਆ ਗਿੱਲੇ ਨਾਲ, ਤੇ ਉਹ ਤਾਂ ਆਪਾਂ ਸੁੱਕੇ ਹੀ ਰੱਖਦੇ ਆ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਪਲੀਜ਼ ਇੱਕ ਲਾਈਕ, ਇੱਕ ਕਮੈਂਟਸ ਤੇ ਇੱਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਇੱਕ ਵਿਊਅਰ ਇੱਕ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਹੋ ਸਕਦਾ ਤਾਂ ਵੱਧ ਵੀ ਕਰਿਆ ਕਰੋ, ਠੀਕ ਆ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਸਪੋਰਟ ਕਰੋਗੇ ਤਾਂ ਆਪਾਂ ਕੁਝ ਬਣ ਸਕਦੇ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਹਨਾ ਵੀ ਆਪਾਂ ਬਸ ਡੇਲੀ ਵੀਡੀਓ ਪਾ ਦਿਆ ਕਰਾਂਗੇ, ਠੀਕ ਹੈ ਜੀ। ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਏ ਬਾਏ, ਮਿਲਦੇ ਆ ਨੈਕਸਟ ਬਲੌਗ ਦੇ ਨਾਲ। Bye bye.